ਉਹ ਬੈਠੇ ਨੇ ਜਹੀਦਾ ਮਾਰਾ ਤੂੰ ਹੋਰ ਨਹੀਂ ਸਰਕਾਰ ਨੂੰ ਹੱਥ ਪਾਉਂਦੀ ਦਸਕਾਰ ਸੇਂਹ ਦੇ ਜਦੋਂ ਜਦੋਂ ਲਾ ਖਾਲਸਾ ਰਹੇ ਨਿਆਰਾ ਤਦ ਲਗ ਤੇਜ ਦੇਵੂ ਮੈਂ ਸਾਰਾ ਮੈਂ ਸਾਰਾ ਹੀ ਤੇਜ ਸਤਿਗੁਰੂ ਕੀ ਆਗਿਆ ਸਤ ਸਤ ਪ੍ਰਮਾਨੀ ਕਹਿੰਦੇ ਗਾਵੇ ਆ ਤੇ ਸੁਣਿਆ ਦੇਖੋ ਸਾਰੇ ਆਉਂਦੇ ਪੂਜਾ ਕਰਨ ਵਾਸਤੇ ਨੇ ਸਤਗੁਰੂ ਦੇ ਪਰ ਗਾਵੇ ਆ ਤੇ ਸੁਣਿਆ ਇਸ ਚਾਹਰੂ ਦੇ ਜੋ ਦੱਸੇ ਨੇ ਨਕਸ਼ੇ ਕਦਮਾਂ ਦੇ ਚੱਲਣਾ ਅਸਲ ਦੇ ਵਿੱਚ ਖਾਲਸਾਈ ਹੀ ਹੈ ਖਾਲਸਾ ਪਰਦੇ ਵਿੱਚ ਗ੍ਰਾਊਟ ਇਸ ਕਰਕੇ ਆਈ ਹੈ ਕਿ ਖਾਲਸੇ ਨੇ ਸਤਨਗੁਰੂ ਦਾ ਹੁਕਮ ਜਿਹੜਾ ਮੰਨਣਾ ਉਹ ਬੰਦ ਕਰ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਜੀ ਪ੍ਰੀਤਮ ਬਾਦਸ਼ਾ ਦਰਵੇਸ਼ ਅੰਮ੍ਰਿਤ ਦੇ ਦਾਤੇ ਸ਼ਮਸ਼ੀਰ ਬਹਾਦਰ ਸੰਤ ਸਿਪਾਈ ਪੰਥ ਦੇ ਰਖਕ ਖਾਲਸੇ ਦੇ ਪਿਤਾ ਆਨੰਦਪੁਰ ਦੇ ਵਾਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਤੇ ਹਾਜਰੀਆਂ ਭਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 6 ਸਨ 1704 ਦੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲਾ ਛੱਡਿਆ ਚਮਕੌਰ ਦੀ ਗੜੀ ਵਿੱਚ ਲਖਤੇ ਜਿਗਰ ਬਾਬਾ ਅਜੀਤ ਸਿੰਘ ਬਾਬਾ ਜੋਹਾਰ ਸਿੰਘ ਜਿਨ੍ਹਾਂ ਦੀਆਂ ਸਤਗੁਰੂ ਸੱਚੇ ਪਾਤਸ਼ਾਹ ਨੇ ਸ਼ਹਾਦਤਾਂ ਸਤਗੁਰੂ ਜੀ ਦੇ ਹੁਕਮ ਨਾਲ ਹੋਈਆਂ ਪੰਜ ਪਿਆਰਿਆਂ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ ਪਿਆਰੇ ਭਾਈ ਮੋਹਕਮ ਸਿੰਘ ਪਿਆਰੇ ਭਾਈ ਸਾਹਿਬ ਸਿੰਘ ਇਹਨਾਂ ਦੀਆਂ ਸ਼ਹਾਦਤਾਂ ਹੋਈਆਂ 40 ਮੁਕਤਿਆਂ ਨੇ ਆਪਾ ਵਾਰਿਆ ਪੰਥ ਦਾ ਹੁਕਮ ਮੰਨ ਕੇ ਧੰਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਘੜੀ ਛੱਡੀ ਪਰ ਦੁਸ਼ਮਣ ਨੂੰ ਵੰਗਾਰ ਕੇ ਮਹਾਰਾਜ ਜੀ ਤੁਰੇ के पीरे हिंद में रुबंद के हिंद दा पीर चल्या जे जिथे ताडी मारी ओथे गुरुद्वारा ताडी साहिब शोभा ईमान है विद्वान इससे करके कहता है बस पंथ बस एक तीर्थ है यात्रा के लिए कटाए बाप ने बेटे जहां धर्म के लिए गुरु गोविंद सिंह साहिब महाराज पंथ दा हुक्म मान के जंगली सफर सी ਅੱਤ ਦੀ ਸਰਦੀ ਦਾ ਵੀ ਕਹਿਰ ਸੀ ਨੰਗੇ ਪੈਰੀ ਸਤਿਗੁਰੂ ਜੰਗਲੀ ਸਫਰ ਕਰਦੇ ਹੋਏ ਪੈਰਾ ਵਿੱਚ 16 ਚੁਬੀਆਂ ਰੋੜ ਚੁਬੇ ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਿਗੁਰੂ ਨੇ ਪਹੁੰਚ ਕੇ ਜਲ ਛਕਿਆ ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਝੰਡ ਸਾਹਿਬ ਦੇ ਹੇਠਾਂ ਜੇ ਸਹਾਰੇ ਭਰੇ ਝੰਡ ਸਾਹਿਬ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਵਾਜਾਂ ਵਾਲੇ ਸਤ ਗੁਰੂ ਜੀ ਨੇ ਆਰਾਮ ਕੀਤਾ ਕਿਉਂਕਿ 6 ਪੋ ਦੀ ਸਾਰੀ ਰਾਤ ਜਾਗਦਿਆਂ ਹੋ ਗਈ ਸੀ 7 ਪੋ ਦੀ ਸਾਰੀ ਰਾਤ ਜਾਗੇ 8 ਪੋ ਸਾਰੀ ਰਾਤ ਸਫਰ ਕੀਤਾ ਜਿਸ ਕਰਕੇ ਮਹਾਰਾਜ ਦਾਤਾਰ ਪਿਤਾ ਨੇ ਇੱਥੇ ਆ ਕੇ ਫਿਰ ਆਰਾਮ ਕੀਤਾ ਹੈ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਤਾ ਟਿੰਡ ਸਿਹਰਾਣੇ ਮੇਵਾਰ ਕੇ ਆਇਆ ਤੇਰੇ ਭਾਣੇ ਅਜੀਤ ਜੁਝਾਰ ਨੇ ਪਾਏ ਸ਼ੀਦੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਵਿੰਨੇ ਚਰਨ ਕੰਡਿਆਂ ਤੇਰੇ ਤੱਕ ਕੇ ਸਤਲੁਜ ਦਾ ਕਿਨਾਰਾ ਸੌਂ ਗਿਆ ਬਾਜਾਂ ਵਾਲਾ ਪਿਆਰਾ ਮਹਾਰਾਜ ਟਿੰਡ ਦਾ ਸਰਾਨਾ ਲਾ ਕੇ ਸੁੱਤੇ ਵਿਛੜੇ ਤင် ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਸਤਿਗੁਰੂ ਨੂੰ ਇੱਥੇ ਮਿਲੇ ਜਦੋਂ ਚਰਨ ਪਰਸੇ ਸਤਿਗੁਰੂ ਜੀ ਦੀ ਸਰੀਰਕ ਜਿਹੜੀ ਦਸ਼ਾ ਸੀ ਦੇਖੀ ਤਾ ਆਖਿਆ ਮਹਾਰਾਜ ਤੁਸੀਂ ਕਿਹੜੇ ਚੋਜ ਵਰਤਾ ਰਹੇ ਸਤਿਗੁਰੂ ਨੇ ਫਿਰ ਆਪਣੀ ਅੰਦਰਲੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਵਿੱਚ ਵਰਨਨ ਕੀਤਾ ਹੈ ਖਿਆਲ ਪਾਤਸ਼ਾਹੀ ਦਸਵੀਂ ਨਿਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੁਦ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਸ਼ੂਲ ਸਰਾਹੀ ਖੰਜਰ ਪਿਆਲਾ ਬੇੰਗ ਕਸਾਈਆਂ ਦਾ ਸਹਿਣਾ ਯਾਰੜੇ ਦਾਸਾਂ ਨੂੰ ਸਤਰ ਚੰਗਾ ਪਟਖੇੜਿਆਂ ਦਾ ਰਹਿਣ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਆਤਮਿਕ ਅਡੋਲਤਾ ਤੇ ਅੰਦਰ ਦੀ ਚੜ੍ਹਦੀ ਕਲਾ ਇਹ ਸ਼ਬਦ ਦੇ ਵਿੱਚ ਵਰਣਨ ਕਰ ਰਹੇ ਸਨ ਐਸੇ ਦਿਨ ਦੇ ਆਲ ਪਾਚਾ ਸਤਿਗੁਰੂ ਜੀ ਨੂੰ ਇੱਥੋਂ ਫਿਰ ਭਾਈ ਗੁਲਾਬਾ ਭਾਈ ਪੰਜਾਬਾ ਬੜੀ ਸ਼ਰਧਾ ਨਾਲ ਆਪਣੇ ਘਰ ਲੈ ਕੇ ਗਏ ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਏਮਾਨ ਹੈ ਪਹਿਲਾਂ ਇੱਥੇ ਚਰਨ ਪਾਏ ਸਤਿਗੁਰੂ ਨੇ ਗੁਰਦੁਆਰਾ ਚਰਨ ਕਮਲ ਸਹਿ ਮਾਚੀਵਾੜਾ ਸਾਹਿਬ ਜੰਗਲਾਂ ਨੂੰ ਭਾਗ ਲਾਏ ਮਹਾਰਾਜ ਨੇ ਫਿਰ ਜਿੱਥੇ ਘਰ ਲੈ ਕੇ ਗਏ ਗੁਰਦੁਆਰਾ ਚਬਾਰਾ ਸਹਿਬ ਬਹੁਤ ਸੇਵਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦਾਤਾਰ ਪਿਤਾ ਗੁਰਦੇਵ ਜੀ ਨੇ માતા ਫਿਰ ਹਰਦਾਈ ਨੂੰ ਯਾਦ ਕੀਤਾ ਜੋ ਬਸਤਰ ਹੱਥੀ ਤਿਆਰ ਕਰਕੇ ਮਹਾਰਾਜ ਜੀ ਨੂੰ ਭੇਟ ਕਰਦੀ ਸੀ ਤਾਂ માતા ਹਰਦਾਈ ਨੇ ਆ ਕੇ ਬਸਤਰ ਭੇਟ ਕੀਤੇ ਤੀਸਰੇ ਦਿਨ ਉਸ ਨੇ ਵੀ ਆਪਣਾ ਜੀਵਨ ਸਫਲਾ ਕੀਤਾ ਅਕਾਲ ਪੁਰਖ ਦੇ ਘਰ ਪ੍ਰਵਾਨ ਹੋਏ ਜਿੱਥੇ ਚਬਾਰਾ ਸਾਹਿਬ ਉੱਥੇ ਉਹ ਮੱਟ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ ਜੇ ਇਸ ਮੱਟ ਵਿੱਚ ਬਾਜਾਂ ਵਾਲੇ ਸਤਿਗੁਰੂ ਦੇ ਬਸਤਰ ਰੰਗੇ ਗਏ ਸਨ ਜੋ ਮਾਤਾ ਹਰਦਈ ਨੇ ਪੇਟ ਕੀਤੇ ਸਨ ਪਿਆਰੇ ਭਾਈ ਗਨੀਖਾਂ ਨਬੀਖਾਂ ਪੋੜਿਆਂ ਦੇ ਸੌਦਾਗਰ ਕਲਗੀਧਰ ਪਾਤਸ਼ਾਹ ਦਾ ਮਾਛੀਵਾੜੇ ਆਉਣਾ ਸੁਣ ਕੇ ਬੇਨਤੀ ਕਰਨ ਆਏ ਮਹਾਰਾਜ ਸਾਡੇ ਘਰ ਚਰਨ ਪਾਓ ਗੁਰੂ ਜੀ ਨੂੰ ਉਹਨਾਂ ਨੇ ਪਨਾਹ ਦਿੱਤੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੋ ਰਤ ਉਹਨਾਂ ਦੇ ਘਰ ਬਤੀਤ ਕੀਤੀਆਂ ਹਨ ਭਾਈ ਗਨੀਖਾ ਭਾਈ ਨਵੀਖਾ ਜਦੋਂ ਬਹਿਰੇ ਸਖਤ ਹੁੰਦੇ ਦੇਖੇ ਤਾਂ ਫਿਰ ਬੇਨਤੀ ਕੀਤੀ ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣੋ ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨੀਲੇ ਵਸਤਰ ਪਹਿਨ ਕੇ ਕੇਸ ਪਿਛੇ ਨੂੰ ਖੁੱਲੇ ਰੱਖ ਕੇ ਦਸਤਾਰਾ ਬੰਨ ਕੇ ਨੀਲੇ ਵਸਤਰ ਪਾ ਕੇ ਪਲੰਗ ਤੇ ਗੁਰੂ ਜੀ ਬਿਰਾਜਮਾਨ ਹੋਏ ਭਾਈ ਗਨੀਖਾਂ ਪਾਈ ਨਵੀਖਾਂ ਨੇ ਪਲੰਗ ਦੇ ਅਗਲੇ ਮੋਢਿਆਂ ਅਗਲੇ ਪਾਵਿਆਂ ਨੂੰ ਮੋਢਾ ਦਿੱਤਾ ਪਿਛਲੇ ਪਾਵਿਆਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਮੋਢਾ ਦਿੱਤਾ ਭਾਈ ਮਾਨ ਸਿੰਘ ਨੇ ਚੌਰ ਸੇਵ ਕੀਤਾ ਜਦੋਂ ਮਾਛੀਵਾੜੇ ਤੋਂ ਪੁੱਛਦਾ ਪੀਰ ਬਣਾ ਕੇ ਮਹਾਰਾਜ ਜੀ ਨੂੰ ਲੈ ਕੇ ਗਏ ਤਾਂ ਦਿਲਾਵਰ ਖਾਨਾ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਹੋਈ ਸੀ ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਸੀ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ ਫਿਰ ਗੁਰੂ ਜੀ ਨੂੰ ਜਦੋਂ ਰੋਕਿਆ ਗਿਆ ਤਾਂ ਭਾਈ ਗਨੀਖਾਨ ਨੇ ਬੜੀ ਦ੍ਰਿੜਤਾ ਨਾਲ ਕਿਹਾ ਸਾਡੇ ਪੀਰ ਹਨ ਉੱਚ ਦੇ ਪੀਰ ਹਨ ਪੀਰਾਂ ਦੇ ਪੀਰ ਹਨ ਅੱਲਾ ਦਾ ਨੂਰ ਹਨ ਦਿਲਾਵਰ ਖਾਨ ਦਾ ਮਨ ਪਰੇਸ਼ਾਨੀ ਹੋਇਆ ਕਹਿ ਲੱਗਾ ਮੈਂ ਕਾਜੀ ਬੁਲਾਵਾਂਗਾ شناخت ਵਾਸਤੇ ਫਿਰ ਕਾਜੀ ਬੁਲਾਏ ਗਏ ਨੂਰਪੁਰ ਦਾ ਅਨਾਇਤ ਅਲੀ ਕਾਜੀ ਆਇਆ। ਸ਼ਲੋ ਪਿੰਡ ਦਾ ਨੂਰ ਮੁਹੰਮਦ ਕਾਜੀ ਆਇਆ। ਦੋਵਾਂ ਕਾਜ਼ੀਆਂ ਨੇ ਪਛਾਣ ਲਿਆ ਕਿ ਮਹਾਰਾਜ ਉੱਚ ਦੇ ਪੀਰ ਦੇ ਰੂਪ ਵਿੱਚ ਸਫ਼ਰ ਵਿੱਚ ਹਨ। ਪ੍ਰੇਮ ਭਾਵ ਨਾਲ ਕਿਹਾ ਮਹਾਰਾਜ ਸਤਿਗੁਰੂ ਤੁਹਾਡੇ ਚੋਜ ਹਨ। ਭਾਵਨਾ ਨਾਲ ਉਹਨਾਂ ਨੇ ਫਿਰ ਦਲਾਵਰ ਖਾਨ ਨੂੰ ਕਿਹਾ ਇਹਨਾਂ ਦਾ ਇੱਕ ਇੱਕ ਬੋਲ ਪੂਰਾ ਹੁੰਦਾ ਹੈ। ਜਿਹੜੇ ਉੱਚ ਦੇ ਪੀਰ ਦੇ ਦਲਾਵਰ ਖਾਨ ਦਰਸ਼ਨ ਕਰ ਰਿਹਾ ਨਾ ਇਹਦਾ ਇੱਕ ਇੱਕ ਇਹਨਾਂ ਦਾ ਬੋਲ ਬੜਾ ਬਲਸ਼ਾਲੀ ਹੈ ਬਚਨ ਪੂਰੇ ਹੁੰਦੇ ਨੇ ਐਵੇਂ ਕੋਈ ਸ਼ਰਾਪ ਨਾ ਲੈ ਬੈਠੀ ਦਲਾਵਰ ਖਾਨ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਾਜ਼ੀਆਂ ਦੇ ਕਹਿਣ ਤੇ ਸ਼ਨਾਖਤ ਹੋਣ ਤੋਂ ਬਾਅਦ ਵਿਦਾ ਕੀਤਾ ਉੱਥੇ ਗੁਰਦੁਆਰਾ ਕਿਰਪਾਨ ਪੀਠ ਸਾਹਿਬ ਸੁਭਾਏਮਾਨ ਹੈ 사ਤ ਸੰਗਤ ਜੀ ਸਾਓ ਸੰਖੇਪ ਇਤਿਹਾਸਾਂ ਜਾਂ ਕੀਤਾ ਹੈ ਕੱਲ 22 ਤਰੀਕ ਹੈ ਗੁਰਦੁਆਰਾ ਚਾੜ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਸਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੈ ਮਾਚੀਬੜਾ ਸਾਹਿਬ ਆਉਣਾ ਹੈ 10:00 ਵਜੇ ਉੱਥੋਂ ਚਾਲੇ ਪਾਏ ਜਾਣੇ ਹਨ ਸ਼ਾਮ ਨੂੰ ਇੱਥੇ ਸੰਪੂਰਨਤਾ ਹੈ 23 ਤਰੀਕ ਸਾਰਾ ਦਿਨ ਦੀਵਾਨ ਸਜ ਰਹੇ ਹਨ ਰਾਤ ਨੂੰ ਕਵੀ ਦਰਬਾਰ ਸਜਦਾ ਹੈ ਢਾਡੀ ਜਥੇ ਪ੍ਰਚਾਰਕ ਸਹਿਬਾ ਗੁਰੂ ਜਸ ਸਰਵਣ ਕਰਵਾਉਂਦੇ ਹਨ ਸਨਿਮਰ ਬੇਨਤੀ ਹੈ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਏ 23 ਤਰੀਕ ਰਾਤ ਦੇ ਦੀਵਾਨਾਂ ਵਿੱਚ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਗੁਰਮਤ ਵਿਚਾਰਾਂ ਨਾਲ ਜੋੜਨ ਵਾਸਤੇ ਪਹੁੰਚ ਰਹੇ ਹਨ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ 24 ਤਰੀਕ ਦੇ ਰਾਤ ਦੇ ਦੀਵਾਨ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਗੁਰਦੁਆਰਾ ਪਾਈ ਗਨੀਖਾਨ ਅਬੀਖਾਨ ਸ਼ਹਿਬੀਖੇ ਵੀ ਦੀਵਾਨ ਸਜਾਏ ਜਾ ਰਹੇ ਹਨ ਇਹਨਾਂ ਗੁਰਮਤ ਸਮਾਗਮਾਂ ਵਿੱਚ ਆਓ ਹਾਜ਼ਰੀਆਂ ਭਰੀਏ ਅਚਿਆ ਨੂੰ ਵੀ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਜੋੜੀਏ ਆਪ ਵੀ ਜੁੜੀਏ ਵੱਧ ਤੋਂ ਵੱਧ ਬਾਣੀ ਪੜੀਏ ਗੁਰੂ ਵਾਲੇ ਬਣੀਏ ਅਮਰ ਸ਼ਾਹ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਿਤਾਈਏ ਸਭ ਦਾ ਤਨਵਾਦ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਹੁਣਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ